ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਮੌਸਮ ਦੀ ਅੱਜ ਗੱਲ ਕਰ ਲੈਂਦੇ ਹਾਂ ਕਿ ਆਉਂਦੇ ਦਿਨਾਂ ਵਿੱਚ ਮੌਸਮ ਦਾ ਕਿਵੇਂ ਦਾ ਮਿਜਾਜ ਹੈ, ਕੀ ਮੌਸਮੀ ਕਾਰਵਾਈਆਂ ਨੇ। ਅੱਜ ਦਾ ਦਿਨ ਤੀਹ ਨਵੰਬਰ ਹੈ ਤੇ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਕਿਵੇਂ ਦਾ ਮੌਸਮ ਹੈ। ਠੰਡ ਦੇ ਵਿੱਚ ਥੋੜ੍ਹਾ ਬਹੁਤ ਵਾਧਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਮੇਨ ਕਾਰਨ ਉਹਦਾ ਪੱਛਮੀ ਹਵਾਵਾਂ ਚੱਲ ਰਹੀਆਂ ਨੇ, ਜਿਹੜੀਆਂ ਸਰਦ ਪੱਛਮੀ ਹਵਾਵਾਂ ਨੇ ਇੱਕ ਵਾਰ ਫਿਰ ਹੁਣ ਥੋੜ੍ਹਾ ਜਿਹਾ ਗਤੀ ਫੜ ਰਹੀਆਂ ਤੇ ਅਗਲੇ ਦੋ ਚਾਰ ਦਿਨ ਥੋੜ੍ਹਾ ਜਿਹਾ ਤੇਜ਼ ਗਤੀ ਤੇ, ਦਰਮਿਆਨੇ ਤੇਜ਼ ਗਤੀ ਤੇ ਹਵਾਵਾਂ ਰਹਿਣਗੀਆਂ। ਸੋ ਉੱਤਰ ਪੱਛਮੀ ਠੰਡੀਆਂ ਸ਼ੀਤ ਹਵਾਵਾਂ ਚੱਲਣ ਦਾ ਸਿੱਧਾ ਸਾਦਾ ਜਿਹੜਾ ਅਸਰ ਆ ਉਹ ਆਪਾਂ ਨੂੰ ਠੰਡ ਦੇ ਵਾਧੇ ਦੇ ਰੂਪ ਵਿੱਚ ਦੇਖਣ ਨੂੰ ਮਿਲੂਗਾ। ਸੋ ਉਸ ਦੇ ਤੋਂ ਪਹਿਲਾਂ ਆਪਾਂ ਇੱਕ ਤਾਜ਼ਾ ਸੈਟਲਾਈਟ ਤਸਵੀਰ ਦੇਖੀ ਅੱਜ ਸਵੇਰ ਦੀ। ਹੁਣ ਜਿਵੇਂ ਉਹ ਇਸ ਤਸਵੀਰ ਵਿੱਚ ਦੇਖ ਰਹੇ ਹਾਂ ਕਿ ਇੱਕ ਤਾਂ ਬੰਗਾਲ ਦੀ ਖਾੜੀ ਤੋਂ ਜਿਹੜਾ ਚੱਕਰਵਾਤੀ ਸਿਸਟਮ ਉੱਠਿਆ ਹੋਇਆ, ਉਹ ਤਮਿਲਨਾਡੂ ਤੋਂ ਲੈ ਕੇ ਆਪਣੇ ਲਗਭਗ ਉੜੀਸਾ ਦੇ ਆਸੇ-ਪਾਸੇ ਪਹੁੰਚ ਰਿਹਾ ਹੈ ਅਤੇ ਇਹਦੇ ਨਾਲ ਹੀ ਥੋੜ੍ਹਾ ਬਹੁਤ ਬੱਦਲਵਾਈ ਹੈ ਜਿਹੜੀ ਆਪਾਂ ਨੂੰ ਉੱਤਰ ਪੱਛਮੀ ਹਿੱਸੇ ਨਾਲ ਗੁਜਰਾਤ ਤੋਂ ਲੈ ਕੇ ਰਾਜਸਥਾਨ, ਪੰਜਾਬ ਤੋਂ ਲੈ ਕੇ ਪਹਾੜੀ ਖੇਤਰਾਂ ਵਿੱਚ ਜੰਮੂ, ਲੇਹ ਲਦਾਖ ਤੱਕ ਦੇਖਣ ਨੂੰ ਮਿਲੂਗੀ। ਸੋ ਇਹ ਬੱਦਲਵਾਈ ਦਾ ਪ੍ਰਭਾਵ ਜਿਹੜਾ ਅਗਲੇ ਦਿਨ ਕਈ ਦਿਨਾਂ ਦੋ ਤਿੰਨ ਦੋ ਤੋਂ ਲੈ ਕੇ ਤਿੰਨ ਚਾਰ ਦਿਨਾਂ ਤੱਕ ਦੇਖਣ ਨੂੰ ਮਿਲੂਗਾ। ਪੰਜਾਬ ਉੱਪਰ ਟੁੱਟਵੀਂ ਬੱਦਲਵਾਈ ਜਿਹੜੀ ਹਲਕੇ ਫੁਲਕੇ ਰੂਪ ਵਿੱਚ ਆਵਾਜਾਈ ਕਰਦੀ ਰਹੂਗੀ। ਸੋ ਇਸੇ ਬੱਦਲਵਾਈ ਦੇ ਚੱਲਦੇ ਥੋੜ੍ਹਾ ਬਹੁਤ ਧੁੱਪ ਮੱਧਮ ਰਹੇਗੀ ਧੁੱਪ ਮੱਧਮ ਰਹੇਗੀ, ਟੈਂਪਰੇਚਰ ਇੱਕ ਦੋ ਡਿਗਰੀ ਡਾਊਨ ਆਵੇਗਾ ਦਿਨ ਦਾ। ਨਾਲ ਠੰਡੀਆਂ ਸਰਦ ਹਵਾਵਾਂ ਉੱਤਰ ਪੱਛਮ ਤੋਂ ਚੱਲਣਗੀਆਂ, ਉਹ ਵੀ ਟੈਂਪਰੇਚਰ ਨੂੰ ਥੱਲੇ ਲਿਆਉਣ ਵਿੱਚ ਆਪਣਾ ਯੋਗਦਾਨ ਦੇਣਗੀਆਂ। ਸੋ ਇਹਦਾ ਸਿੱਧਾ ਜਿਹਾ ਪ੍ਰਭਾਵ ਦੇਖਣ ਨੂੰ ਮਿਲੂਗਾ ਕਿ ਠੰਡ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲੂਗਾ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ। ਟੈਂਪਰੇਚਰ ਜਿਹੜੇ ਲਗਭਗ ਤੇਈ ਚੌਵੀ 'ਤੇ ਬਣੇ ਹੋਏ ਸੀ ਉਹ ਘੱਟ ਕੇ ਵੀਹ ਇੱਕੀ ਡਿਗਰੀ ਤੱਕ ਆ ਸਕਦੇ ਨੇ। ਰਾਤ ਦੇ ਤਾਪਮਾਨ ਵੀ ਇੱਕ ਦੋ ਡਿਗਰੀ ਘੱਟ ਸਕਦੇ ਨੇ, ਅੱਠ ਨੌ ਤੋਂ ਘੱਟ ਕੇ ਪੰਜ ਛੇ ਤੱਕ ਅਗਲੇ ਦੋ ਚਾਰ ਦਿਨਾਂ ਵਿੱਚ ਟੈਂਪਰੇਚਰ ਡਿੱਗ ਕੇ ਆ ਸਕਦੇ ਨੇ। ਹਾਲਾਂਕਿ ਇਹਨਾਂ ਦਿਨਾਂ ਵਿੱਚ ਪੰਜਾਬ 'ਚ ਕੋਈ ਮੀਂਹ ਵਰਗੇ ਹਾਲਾਤ ਅਗਲੇ ਦੋ ਚਾਰ ਦਿਨਾਂ ਵਿੱਚ ਸੰਭਾਵਨਾ ਨਹੀਂ ਹੈ, ਪਰ ਬੱਦਲਵਾਈ ਥੋੜ੍ਹੀ ਬਹੁਤ ਨਿਕਲਦੀ ਰਹੂਗੀ। ਕੁਝ ਜਿਹੜੇ ਖਾਸ ਇਲਾਕੇ ਆਪਣੇ ਪਹਾੜਾਂ ਦੇ ਖੇੜ ਨੇੜਲੇ ਹਿੱਸੇ ਨੇ ਪੰਜਾਬ ਦੇ, ਉਹਨਾਂ ਵਿੱਚ ਹੋ ਸਕਦਾ ਕਿ ਅਗਲੇ ਦੋ ਤਿੰਨ ਦਿਨਾਂ ਵਿੱਚ ਛੋਟੇ ਮੋਟੇ ਕੁਝ ਹਲਕੇ ਫੁਲਕੇ ਬੱਦਲਾਂ ਨਾਲ ਬੂੰਦਾਬਾਂਦੀ ਦੇ ਸੰਭਾਵਨਾ ਪੰਜ ਸੱਤ ਪਰਸੈਂਟ ਚਾਂਸ ਬਣ ਸਕਦੇ ਆ, ਕੋਈ ਜ਼ਿਆਦਾ ਨਹੀਂ ਹੈਗੇ, ਕਿਉਂਕਿ ਪਹਾੜੀ ਖੇਤਰਾਂ ਵਿੱਚ ਦੋ ਸਿਸਟਮ ਪਹੁੰਚ ਰਹੇ ਨੇ। ਅਗਲਾ ਜਿਹੜਾ ਸਿਸਟਮ ਹੈ ਇੱਕ ਅੱਜ ਤੋਂ ਲੈ ਕੇ ਕੱਲ੍ਹ ਇੱਕ ਦਸੰਬਰ ਤੱਕ ਰਹੂਗਾ। ਸੋ ਇਹਦੇ ਨਾਲ ਜਿਹੜੀਆਂ ਪਹਾੜੀ ਉੱਚੀਆਂ ਚੋਟੀਆਂ ਨੇ, ਜਿਵੇਂ ਜੰਮੂ ਕਸ਼ਮੀਰ ਦੇ ਹੋ ਗਈਆਂ, ਲੇਹ ਲਦਾਖ ਦੇ ਆਸੇ ਪਾਸੇ ਦੇ ਜਿਹੜੇ ਇਲਾਕੇ ਆ ਗਏ, ਇਹਨਾਂ ਖੇਤਰਾਂ ਵਿੱਚ ਥੋੜ੍ਹਾ ਬਹੁਤ ਮੀਂਹ ਪੈ ਸਕਦਾ ਹੈ। ਕੁਝ ਹਿੱਸਿਆਂ ਵਿੱਚ ਹਲਕੀ ਫੁਲਕੀ ਬਰਫ਼ਬਾਰੀ ਵੀ ਹੋ ਸਕਦੀ ਹੈ। ਅਤੇ ਇਹ ਅਗਲਾ ਜਿਹੜਾ ਇਸ ਤੋਂ ਬਾਅਦ ਚਾਰ ਪੰਜ ਨਵੰਬਰ ਦੇ ਫਿਰ ਇੱਕ ਸਿਸਟਮ ਪਹੁੰਚੂਗਾ ਪੱਛਮੀ ਖੇਤਰਾਂ ਤੋਂ ਆਉਂਦਾ ਹੋਇਆ। ਸੋ ਇਹ ਵੀ ਜ਼ਿਆਦਾਤਰ ਪਹਾੜੀ ਹਿੱਸਿਆਂ ਤੱਕ ਹੀ ਆਪਣਾ ਪ੍ਰਭਾਵ ਦਿਖਾਊਗਾ, ਮੈਦਾਨੀ ਹਿੱਸਿਆਂ ਵਿੱਚ ਇਹਦਾ ਅਸਰ ਜ਼ਿਆਦਾ ਨਹੀਂ ਹੈਗਾ। ਸੋ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਛੋਟੇ ਮੋਟੇ ਸਿਸਟਮ ਪਹੁੰਚਣ ਨਾਲ ਜਿੱਥੇ ਪਹਾੜੀ ਉੱਚੀਆਂ ਚੋਟੀਆਂ ਵਿੱਚ ਥੋੜ੍ਹੀ ਬਹੁਤ ਬਰਫ਼ਬਾਰੀ ਹੋਊਗੀ ਅਤੇ ਉੱਥੋਂ ਜਿਹੜੀਆਂ ਠੰਡੀਆਂ ਸ਼ੀਤ ਉੱਤਰ ਪੱਛਮੀ ਹਵਾਵਾਂ ਨੇ ਮੈਦਾਨੀ ਹਿੱਸਿਆਂ ਵਿੱਚ ਆਉਂਦੀਆਂ ਹੋਈਆਂ ਪੰਜਾਬ, ਹਰਿਆਣਾ, ਰਾਜਸਥਾਨ ਹੋ ਗਏ, ਇਹ ਹਿੱਸਿਆਂ ਨੂੰ ਥੋੜ੍ਹਾ ਬਹੁਤ ਸ਼ੀਤ ਲਹਿਰ ਦੀ ਲਪੇਟ ਵਿੱਚ ਲਿਆ ਸਕਦੀਆਂ ਨੇ। ਹਾਲਾਂਕਿ ਬਹੁਤ ਜ਼ਿਆਦਾ ਕੜਾਕੇ ਵਾਲੀ ਕੋਈ ਸ਼ੀਤ ਲਹਿਰ ਠੰਡੀ ਨਹੀਂ ਹੋਵੇਗੀ ਫਿਰ ਵੀ, ਪਰ ਟੈਂਪਰੇਚਰ ਦੇ ਵਿੱਚ ਇੱਕ ਦੋ ਡਿਗਰੀ ਜਿਹੜੀ ਗਿਰਾਵਟ ਆ ਉਹ ਦੇਖਣ ਨੂੰ ਮਿਲੂਗੀ ਅਤੇ ਉਹਦਾ ਜਿਹੜਾ ਠੰਡ ਦਾ ਮਹਿਸੂਸ ਕਰਨ ਦਾ ਜਿਹੜਾ ਅਨੁਭਵ ਆ ਥੋੜ੍ਹਾ ਜਿਹਾ ਵਧੇਗਾ।
ਸੋ ਮੇਨ ਅਪਡੇਟ ਅਗਲੇ ਦੋ ਚਾਰ ਦਿਨਾਂ ਦੀ ਇਹੀ ਹੈ ਕਿ ਪਹਾੜੀ ਖੇਤਰਾਂ ਵਿੱਚ ਛੋਟੇ-ਮੋਟੇ ਸਿਸਟਮ ਪਹੁੰਚਣ ਨਾਲ ਜਿੱਥੇ ਥੋੜ੍ਹਾ ਬਹੁਤ ਮੀਂਹ ਬਰਫ਼ਬਾਰੀ ਪੈ ਸਕਦੀ ਹੈ ਅਤੇ ਮੈਦਾਨੀ ਹਿੱਸਿਆਂ ਵਿੱਚ ਪੰਜਾਬ ਹਰਿਆਣਾ ਦੇ ਵਿੱਚ ਠੰਡ ਦਾ ਜ਼ੋਰ ਅਗਲੇ ਦੋ ਚਾਰ ਪੰਜ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਵੱਧ ਕੇ ਦੇਖਣ ਨੂੰ ਮਿਲ ਸਕਦਾ ਹੈ। ਸੋ ਇਸ ਦੇ ਲਈ ਬਾਕੀ ਜੋ ਅਗਲੀ ਅਪਡੇਟ ਆਵੇਗੀ, ਜੇਕਰ ਜਾਂ ਉਸ ਤੋਂ ਇਲਾਵਾ ਜੇਕਰ ਇਹਨਾਂ ਅਗਲੇ ਪੰਜ ਚਾਰ ਦਿਨਾਂ ਦੇ ਵਿੱਚ ਕੋਈ ਮੀਂਹ ਦੀ ਅਪਡੇਟ ਬਣਦੀ ਹੈ ਤਾਂ ਉਹਦੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਦਸੰਬਰ ਮਹੀਨੇ ਦੀ ਅਪਡੇਟ ਆ, ਉਹ ਅਗਲੇ ਇੱਕ ਦੋ ਦਿਨਾਂ ਵਿੱਚ ਹੀ ਤੁਹਾਨੂੰ ਪੂਰੇ ਮਹੀਨੇ ਦੀ ਅਪਡੇਟ ਆ ਜਿਹੜੀ ਸਾਂਝੀ ਕਰ ਦਿੱਤੀ ਜਾਵੇਗੀ। ਸੋ ਚੈਨਲ ਪੰਜਾਬ ਵੈਦਰ ਨਾਲ ਬਣੇ ਰਹੋ।